2005 ਦੇ ਵਿੱਚ ਮੈਂ ਫਾਰਮ ਲਗਾਇਆ ਵਿਲੇਜ ਮੋਹੀ, ਹਿਸਵਾ ਰੋਡ, ਲੁਧਿਆਣਾ ਵਿੱਚ। ਪਹਿਲਾਂ ਮੈਂ ਸ਼ੁਰੂਆਤ ਕੀਤੀ 25,000 ਬਰਡ ਤੋਂ। ਮੈਨੂੰ ਇੰਟਰਸਟ ਸੀਗਾ ਜੀ ਜਾਨਵਰਾਂ ਵਿੱਚ, ਮੈਨੂੰ ਸ਼ੌਂਕ ਸੀਗਾ। ਮੈਨੂੰ ਨੌਕਰੀ ਤੋਂ ਉਨੀ ਸੈਟਿਸਫੈਕਸ਼ਨ ਮਿਲੀ, ਮੈਨੂੰ ਆਪਣੇ ਕੰਮ ਕਰਨ ਦਾ ਸ਼ੌਂਕ ਸੀ ਵੀ ਮੈਂ ਕੁਛ ਆਪਣੇ ਲਈ ਕਰਾਂ। ਇਸ ਲਈ ਮੈਂ ਪੋਲਟਰੀ ਫਾਰਮ ਚੁਣਿਆ, ਕਿਉਂਕਿ ਮੈਨੂੰ ਜਾਨਵਰ ਪਾਲਣ ਦਾ ਅਤੇ ਟੈਕਨੀਕਲ ਚੀਜ਼ਾਂ 'ਚ ਉਹਨੂੰ ਹਾਸਲ ਕਰਨ ਦਾ ਮੈਨੂੰ ਸ਼ੌਂਕ ਸੀ। ਅਤੇ 2005 ਦੇ ਵਿੱਚ ਮੈਂ ਫਾਰਮਿੰਗ ਸਟਾਰਟ ਕੀਤੀ ਜੀ। 2000 ਫਾਰਮਿੰਗ 5 ਸਟਾਰਟਿੰਗ ਕਰਨ ਤੋਂ ਬਾਅਦ 2006 ਤੱਕ ਮੇਰੀ ਕੰਸਟਰਕਸ਼ਨ ਚੱਲਦੀ ਰਹੀ। ਪਹਿਲਾ ਫਲੋਕ ਮੇਰਾ 2005 ਵਿੱਚ ਸਤੰਬਰ ਵਿੱਚ ਆਇਆ ਜੀ, ਅਤੇ 2010 11 ਤੱਕ ਫਾਰਮਿੰਗ ਮੈਂ ਕਰ ਰਿਹਾ। ਮੈਂ ਉਸ ਟਾਈਮ 'ਤੇ ਮੇਰੇ ਕੋਲ 25,000 ਬਰਡ ਸੀਗਾ ਜੀ। 2011 ਦੇ ਵਿੱਚ ਮੈਨੂੰ ਮੁਨਾਫਾ ਹੋਇਆ, ਮੈਨੂੰ ਬਹੁਤ ਖੁਸ਼ੀ ਹੋਈ ਵੀ ਮੈਂ ਜੋ ਕੰਮ ਕੀਤਾ ਅਤੇ ਮੈਂ ਉਹਨੂੰ ਬੜੇ ਅੱਛੇ ਢੰਗ ਨਾਲ ਕੀਤਾ। ਮੈਂ 2011 ਦੇ ਵਿੱਚ ਫਿਰ ਮੈਂ ਐਕਸਪੈਂਸ਼ਨ ਕੀਤੀ ਆਪਣੇ ਫਾਰਮ ਦੀ, ਜੋ ਮੈਂ 80,000 ਤੱਕ ਬਰਡ ਨੂੰ ਆਪਣੇ ਫਾਰਮ 'ਤੇ ਲੈ ਗਿਆ। ਹੁਣ ਜੀ ਇਸ ਟਾਈਮ 'ਤੇ 2022 ਦੇ ਵਿੱਚ ਮੇਰੇ ਕੋਲ 90,000 ਬਰਡ ਹੈ ਜੀ ਫਾਰਮ 'ਤੇ। ਬਾਕੀ ਫਾਰਮਿੰਗ ਮੈਨੂੰ ਹੋ ਗਏ ਜੀ ਘੱਟੋ ਘੱਟ ਹੁਣ 17 ਸਾਲ ਹੋ ਗਏ ਪੋਲਟਰੀ ਫਾਰਮਿੰਗ ਕਰਦੇ ਨੂੰ। ਮੈਂ ਫਾਰਮਿੰਗ ਦੇ ਵਿੱਚ ਇੱਕ ਚੀਜ਼ ਬਹੁਤ ਨੋਟ ਕੀਤੀ ਹੈ ਜੀ, ਜਿਹੜੀ ਅਸੀਂ ਫਾਰਮਿੰਗ ਕਰਦੇ ਹਾਂ ਇਹਦੇ ਵਿੱਚ ਅਸੀਂ ਆਂਡਾ ਪੈਦਾ ਕਰਦੇ ਹਾਂ ਜੀ, ਮੁਰਗੀ ਤੋਂ ਆਂਡਾ ਲੈਂਦੇ ਹਾਂ। ਇੱਕ ਆਂਡਾ ਇੱਕ ਬਹੁਤ ਪੌਸ਼ਟਿਕ ਚੀਜ਼ ਹੈ ਅਤੇ ਉਹਨੂੰ ਅਸੀਂ ਹੋਰ ਕਿੰਨਾ ਪੌਸ਼ਟਿਕ ਕਰ ਸਕਦੇ ਹਾਂ। ਅਸੀਂ ਇੱਕ ਇਹੋ ਜਿਹੀ ਚੀਜ਼ ਕੁਛ ਇਨਵੈਂਟ ਕਰ ਸਕਦੇ ਹਾਂ ਵੀ ਮੁਰਗੀ ਨੂੰ ਬਹੁਤ ਅੱਛੀ ਫੀਡ ਦਿੱਤੀ ਜਾਵੇ, ਜੋ ਅੱਗੇ ਜਾ ਕੇ ਹਿਊਮਨਸ ਨੂੰ ਉਹਦਾ ਅਸਰ ਦੇਖਣ ਨੂੰ ਮਿਲੇ, ਉਹਨਾਂ ਦੀ ਇਮਿਊਨਿਟੀ ਵਿੱਚ ਹੈਲਪ ਕਰੇ, ਉਹਨਾਂ ਨੂੰ ਪ੍ਰੋਟੀਨ ਦੇ ਸਕੇ। ਅਤੇ ਫਿਰ 2020 ਦੇ ਵਿੱਚ ਸਾਡੇ ਪੋਲਟਰੀ ਲਈ ਬਹੁਤ ਮਾੜਾ ਸਮਾਂ ਆਇਆ ਜੀ। ਕਰੋਨਾ ਦਾ ਪੀਰੀਅਡ ਸੀਗਾ, ਇਕੱਲੇ ਪੋਲਟਰੀ ਨਹੀਂ, ਸਾਰੇ ਬਿਜ਼ਨਸ ਲਈ, ਸਾਰੇ ਲੋਕਾਂ ਲਈ ਬਹੁਤ ਮਾੜਾ ਮਾੜਾ ਸਮਾਂ ਆਇਆ ਜੀ। ਮੈਂ ਇਸ ਬਾਰੇ ਸੋਚਿਆ ਵੀ ਮੈਂ ਆਂਡੇ ਰਾਹੀਂ ਲੋਕਾਂ ਤੱਕ ਕੋਈ ਇੱਕ ਇਹੋ ਜਿਹੀ ਚੀਜ਼ ਪਹੁੰਚਾਵਾਂ ਜੋ ਉਹਨਾਂ ਦੀ ਇਮਿਊਨਿਟੀ ਨੂੰ ਹੈਲਪ ਕਰੇ, ਇਮਿਊਨਿਟੀ ਵਧਾਵੇ। ਫਿਰ ਜੀ ਮੈਂ ਆਪਣੀ ਜਿਹੜੀ ਅਸੀਂ ਮੁਰਗੀ ਨੂੰ ਫੀਡ ਪਾਉਂਦੇ ਹਾਂ ਜੀ, ਉਹਦੇ ਵਿੱਚ ਅਸੀਂ ਔਰਗੈਨਿਕ ਚੀਜ਼ਾਂ ਪਾਉਣੀਆਂ ਸ਼ੁਰੂ ਕੀਤੀਆਂ, ਥੋੜ੍ਹੀਆਂ ਇਮਿਊਨਿਟੀ ਬਿਲਡਰ ਚੀਜ਼ਾਂ ਪਾਉਣੀਆਂ ਸ਼ੁਰੂ ਕੀਤੀਆਂ, ਜਿਵੇਂ ਹੋ ਗਈਆਂ ਜੀ ਹਲਦੀ ਹੋ ਗਈ, ਆਪਣੀ ਦਾਲਚੀਨੀ ਹੋ ਗਈ, ਆਪਣੀ ਅਲਸੀ ਹੋ ਗਈ, ਜੋ ਬੰਦੇ ਨੂੰ, ਜੋ ਹਿਊਮਨਸ ਦੇ ਵਿੱਚ ਇਮਿਊਨਿਟੀ ਨੂੰ ਵਧਾਉਂਦੀ ਹੈ, ਅਤੇ ਲਸਣ ਹੋ ਗਿਆ ਜੀ, ਕਾਲੀ ਮਿਰਚ ਦਾ ਅਰਕ ਹੋ ਗਿਆ ਜੀ। ਅਸੀਂ ਸਾਰਾ ਹੁਣ ਸਟਾਰਟ ਕੀਤਾ ਜੀ 2020 ਦੇ ਵਿੱਚ। ਅਸੀਂ ਪਹਿਲਾਂ ਪਹਿਲਾਂ ਕੁਛ 1000 ਬਰਡ 'ਤੇ ਇਹਦਾ ਐਕਸਪੈਰੀਮੈਂਟ ਕੀਤਾ ਜੀ। ਅਸੀਂ ਉਹ ਫੀਡ ਇਕੱਲੀ 1000 ਬਰਡ ਨੂੰ ਪਾਈ ਅਤੇ ਉਸ ਤੋਂ ਬਾਅਦ ਜੀ ਅਸੀਂ ਉਹਨੂੰ ਮਾਰਕੀਟ ਕਰਕੇ ਆਂਡਾ ਵੇਚਿਆ ਜੀ। ਅਸੀਂ ਉਸ ਮਾਧਿਅਮ ਰਾਹੀਂ ਉਹਨੂੰ ਮਾਰਕੀਟ ਕੀਤਾ। ਉਸ ਟਾਈਮ 'ਤੇ ਲੋਕਾਂ ਨੂੰ ਇਹ ਬਹੁਤ ਪਸੰਦ ਆਇਆ ਜੀ। ਇੱਕ ਤਾਂ ਉਹਦਾ ਟੇਸਟ ਬਿਲਕੁਲ ਆਂਡੇ ਦਾ ਬਦਲ ਜਾਂਦਾ ਜੀ, ਇੱਕ ਜਿਹੜੀ ਉਹਦੀ ਯੋਕ ਹੁੰਦੀ ਹੈ ਜੀ, ਉਹ ਇੱਕ ਯੈਲੋ ਤੋਂ ਔਰੇਂਜ ਹੋ ਜਾਂਦੀ ਹੈ ਜੀ, ਅਤੇ ਪਲੱਸ ਉਹਦੇ ਵਿੱਚ ਜਿਹੜੀ ਅਸੀਂ ਚੀਜ਼ਾਂ ਮੁਰਗੀ ਨੂੰ ਖਵਾਈਆਂ, ਉਹਦੇ ਨਾਲ ਉਹ ਵਾਲਾ ਉਹਦਾ ਅਸਰ, ਜਿਹੜੀਆਂ ਚੀਜ਼ਾਂ ਖਵਾਈਆਂ ਉਹਦਾ ਅਸਰ ਆਂਡੇ ਵਿੱਚ ਆ ਜਾਂਦਾ ਜੀ। ਉਹਦੇ ਕਰਕੇ ਲੋਕਾਂ ਨੇ ਜਦੋਂ ਆਂਡਾ ਖਾਧਾ, ਉਹਦੀ ਇਮਿਊਨਿਟੀ ਵਧਣ ਵਿੱਚ ਉਹਦੀ ਹੈਲਪ ਹੋਈ। ਅਤੇ ਉਹ 2020 ਤੋਂ ਲੈ ਕੇ ਅੱਜ 2022 ਹੋ ਗਈ ਜੀ। ਮੈਂ ਪਹਿਲਾਂ 30-40 ਟਰੇ ਦੀ ਪ੍ਰੋਡਕਸ਼ਨ ਰੋਜ਼ ਸੇਲ ਕਰਦਾ ਸੀ। ਅੱਜ ਇਸ ਟਾਈਮ 'ਤੇ ਮੈਂ ਆਪਣੇ ਫਾਰਮ ਦੀ ਘੱਟੋ ਘੱਟ 25-30% ਪ੍ਰੋਡਕਸ਼ਨ ਵੀ ਤੁਸੀਂ ਇਹ ਲਾ ਕੇ ਚੱਲੋ, ਮੈਂ ਫਾਰਮ ਦੀ ਰੋਜ਼ ਦੀ 500 ਟਰੇ ਆਪਣੀ ਸਾਰੀ ਮਾਰਕੀਟ ਕਰ ਰਿਹਾ ਜੀ। ਅਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਜੀ, ਅਸੀਂ ਕੁਛ ਅੱਛਾ ਲੋਕਾਂ ਨੂੰ ਦੇ ਪਾਏ। ਬਾਕੀ ਮੈਂ ਆਪਣੇ ਫਾਰਮ ਬਾਰੇ ਕੁਝ ਦੱਸਣਾ ਚਾਹੁੰਦਾ ਜੀ। ਮੇਰੇ ਫਾਰਮ 'ਤੇ ਜੀ ਜੋ ਅਸੀਂ ਫੀਡ ਯੂਜ਼ ਕਰਦੇ ਹਾਂ, ਉਹ ਸਾਰਾ ਜੋ ਮਟੀਰੀਅਲ ਯੂਜ਼ ਕਰਦੇ ਹਾਂ, ਉਹ ਬਹੁਤ ਅੱਛੀ ਕੁਆਲਿਟੀ ਦਾ ਅਸੀਂ ਪਰਚੇਸ ਕਰਦੇ ਹਾਂ। ਚਾਹੇ ਉਹ ਮੱਕੀ ਹੋ, ਚਾਹੇ ਉਹ ਬਾਜਰਾ ਹੋ, ਚਾਹੇ ਉਹ ਸੋਇਆ ਹੋ, ਚਾਹੇ ਉਹ GNE ਹੋ, ਚਾਹੇ ਉਹ ਅਸੀਂ ਕੋਈ ਵੀ ਦਵਾਈ ਵੀ ਹੋ, ਤਾਂ ਵਧੀਆ ਤੋਂ ਵਧੀਆ ਕੰਪਨੀ ਦੀ ਅਸੀਂ ਦਵਾਈ ਯੂਜ਼ ਕਰੀਦੀ ਹੈ। ਜੇ ਮੁਰਗੀ ਦੀ ਹੈਲਥ ਵਧੀਆ ਰਹੇਗੀ ਤੇ ਤਾਂ ਹੀ ਅਸੀਂ ਲੋਕਾਂ ਨੂੰ ਵਧੀਆ ਪ੍ਰੋਡਕਟ ਦੇ ਪਾਵਾਂਗੇ, ਅਤੇ ਵਧੀਆ ਜੇ ਪ੍ਰੋਡਕਟ ਹੋਏਗਾ ਤਾਂ ਵਧੀਆ ਉਹਦੇ 'ਚ ਪ੍ਰੋਟੀਨ ਹੋਏਗੀ, ਵਧੀਆ ਉਹਦੀ ਕੁਆਲਿਟੀ ਹੋਏਗੀ ਅਤੇ ਵਧੀਆ ਲੋਕਾਂ ਦੀ ਇਮਿਊਨਿਟੀ ਸਿਸਟਮ ਅੱਛਾ ਹੋਏਗਾ ਲੋਕਾਂ ਦਾ। ਅਤੇ ਬਾਕੀ ਜੀ ਮੁਸ਼ਕਿਲਾਂ ਬਹੁਤ ਆਈਆਂ ਜੀ। ਜਦੋਂ ਸਟਾਰਟਿੰਗ ਕੀਤੀ ਸੀ ਉਦੋਂ ਬਹੁਤ ਮੁਸ਼ਕਿਲਾਂ ਆਈਆਂ। ਜਦੋਂ 2005 ਸਟਾਰਟ ਕੀਤਾ ਸੀਗਾ, ਉਦੋਂ ਉਸ ਟਾਈਮ 'ਤੇ ਬਰਡ ਫਲੂ ਦਾ ਰੌਲਾ ਪਿਆ ਜੀ 2006 ਦੇ ਵਿੱਚ। ਜਦੋਂ ਫਾਰਮਰ ਸਾਨੂੰ, ਉਦੋਂ ਮੈਂ ਨਵਾਂ ਨਵਾਂ ਫਾਰਮ ਲਾਇਆ ਸੀ, ਉਦੋਂ ਮੈਨੂੰ ਲੋਸ ਬਹੁਤ ਹੋਇਆ। ਅਤੇ ਚਲੋ ਕੋਈ ਨਹੀਂ, ਪਰਮਾਤਮਾ ਦੀ ਮਿਹਰਬਾਨੀ, ਅਸੀਂ ਉਸ ਚੀਜ਼ 'ਚੋਂ ਨਿਕਲ ਗਏ। 2011, 12 ਸਾਡਾ ਬਹੁਤ ਅੱਛਾ ਨਿਕਲਿਆ ਜੀ, ਆਂਡੇ ਦੀ ਸ਼ੋਰਟੇਜ ਸੀਗੀ, ਸਾਨੂੰ ਅੱਛਾ ਮੁਨਾਫਾ ਅੱਛਾ ਮਿਲਿਆ ਜੀ। 2016, 17, 18 ਬਹੁਤ ਅੱਛਾ ਨਿਕਲਿਆ ਜੀ, ਮੁਨਾਫਾ ਅੱਛਾ ਹੋਇਆ ਜੀ। 2019 ਦੇ ਵਿੱਚ ਥੋੜ੍ਹਾ ਜਿਹਾ ਫੀਡ ਪ੍ਰਾਈਸਿਸ ਵੱਧ ਗਏ ਸੀਗੇ, ਜਿਹਦੇ ਕਰਕੇ ਤੁਹਾਨੂੰ ਥੋੜ੍ਹਾ ਲੋਸ ਹੋਇਆ। 2020 ਦੇ ਵਿੱਚ ਵੀ ਕਰੋਨਾ ਕਰਕੇ ਥੋੜ੍ਹਾ ਕੁਛ ਪੀਰੀਅਡ ਲੋਸ ਹੋਇਆ, ਪਰ ਚਲੋ ਉਸ ਤੋਂ ਬਾਅਦ 2021, 2022 ਸਾਡਾ ਬਹੁਤ ਅੱਛਾ ਚੱਲ ਰਿਹਾ। ਸਾਨੂੰ ਬਹੁਤ ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ ਪੋਲਟਰੀ ਦੇ ਵਿੱਚ। ਬਾਕੀ ਮੈਂ ਇਹ ਵੀ ਦੱਸਣਾ ਚਾਹੂੰਗਾ, ਇੱਕ ਪ੍ਰਾਊਡ ਮੂਮੈਂਟ ਸੀ ਆ 2022, ਮੈਨੂੰ ਇਸ ਸਾਲ ਬੈਸਟ ਪੋਲਟਰੀ ਫਾਰਮਰ ਦਾ ਅਵਾਰਡ ਮਿਲਿਆ ਜੀ। ਬਾਕੀ ਮੈਂ ਗਡਵਾਸੂ ਗੁਰੂ ਅੰਗਦ ਦੇਵ ਯੂਨੀਵਰਸਿਟੀ, ਉਹਨਾਂ ਤੋਂ ਅਸੀਂ ਟੈਕਨੀਕਲ ਨੌਲੇਜ ਸ਼ੁਰੂ ਤੋਂ ਹੀ ਲੈਂਦੇ ਆਏ ਹਾਂ ਜੀ। 2010 ਤੋਂ ਉਹਨਾਂ ਦੇ ਮੁਤਾਬਿਕ ਹੀ ਅਸੀਂ ਆਪਣਾ ਫਾਰਮ ਚਲਾ ਰਹੇ ਹਾਂ। ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਜੀ ਹਰ ਗੱਲੋਂ। ਉਹਨਾਂ ਨੇ ਸਾਨੂੰ ਟੈਕਨੀਕਲ ਗਾਈਡੈਂਸ ਵੀ ਦਿੱਤੀ, ਉਹਨਾਂ ਨੇ ਸਾਨੂੰ ਫੀਡ ਫਾਰਮੂਲੇਸ਼ਨ ਵੀ ਦਿੱਤੇ, ਉਹਨਾਂ ਨੇ ਆ ਕੇ ਸਾਨੂੰ disease control management, pest control management, fly control management, water treatment, ਸਾਨੂੰ ਸਾਰਾ ਕੁਝ ਉਹਨਾਂ ਨੇ ਬਹੁਤ ਟੈਕਨੀਕਲ ਨੌਲੇਜ ਦਿੱਤੀ ਜੀ। ਉਹਨਾਂ ਦਾ ਹਮੇਸ਼ਾ ਮੈਂ ਧੰਨਵਾਦੀ ਰਹੂੰਗਾ।
ਬਾਕੀ ਅਸੀਂ ਹੁਣ ਆਪਣੇ ਮੇਰਾ ਜੋ ਮੋਟਿਵ ਹੈ, ਆਉਣ ਵਾਲੇ ਸਮੇਂ ਦੇ ਵਿੱਚ ਮੇਰਾ ਮੋਟਿਵ ਇਹ ਹੈ, ਮੈਂ ਆਪਣੇ ਫਾਰਮ ਦੀ ਟੋਟਲ 100% ਪ੍ਰੋਡਕਸ਼ਨ ਇੱਕ ਮਾਰਕੀਟ, ਸਾਰੇ ਆਂਡੇ ਨੂੰ ਮੈਂ ਮਾਰਕੀਟ ਕਰਾਂ। ਸਾਰਾ ਆਂਡਾ ਅਸੀਂ ਔਰਗੈਨਿਕ ਬੇਸ ਕਰ ਦਈਏ। ਹੁਣ ਤਾਂ ਮੇਰਾ 25% ਔਰਗੈਨਿਕ ਹੈ ਫਾਰਮ ਮੇਰਾ, ਔਰਗੈਨਿਕ ਅਸੀਂ ਆਂਡਾ ਤਿਆਰ ਕਰਦੇ ਹਾਂ। ਆਉਣ ਵਾਲੇ ਸਮੇਂ 'ਚ ਮੈਂ ਇਹ ਚਾਹੁੰਦਾ ਵੀ ਮੈਂ ਆਪਣੇ ਸਾਰੇ ਫਾਰਮ ਦੀ ਪ੍ਰੋਡਕਸ਼ਨ ਲੋਕਲ ਸੇਲ ਹੋਵੇ, ਪੂਰੇ ਪੰਜਾਬ ਦੇ ਵਿੱਚ ਸੇਲ ਹੋਵੇ। ਸਾਰਾ ਅਸੀਂ ਔਰਗੈਨਿਕ 'ਤੇ ਲੈ ਜਾਈਏ, ਇਹਨੂੰ ਪੈਕਿੰਗ 'ਤੇ ਲੈ ਜਾਈਏ, ਅੱਛਾ ਮਾਰਕੀਟ ਕਰਕੇ ਆਂਡਾ ਵੇਚੀਏ, ਜੋ ਲੋਕਾਂ ਤੱਕ ਆਂਡਾ, ਸਾਰੇ ਪੰਜਾਬ ਦੇ ਲੋਕਾਂ ਤੱਕ ਆਂਡਾ ਪਹੁੰਚੇ ਅਤੇ ਲੋਕਾਂ ਨੂੰ ਦੀ ਹੈਲਥ ਅੱਛੀ ਰਹੇ। ਅਸੀਂ ਬਾਕੀ ਗੌਰਮੈਂਟ ਨੂੰ ਮੈਂ ਇੱਕ ਗੁਜ਼ਾਰਿਸ਼ ਕਰਨਾ ਚਾਹੁੰਦਾ, ਪਲੀਜ਼ ਪੋਲਟਰੀ ਨੂੰ ਪ੍ਰਮੋਟ ਕਰੋ, ਪੋਲਟਰੀ ਵੱਲ ਧਿਆਨ ਦਿਓ। ਗੌਰਮੈਂਟ ਦਾ ਕੋਈ ਧਿਆਨ ਨਹੀਂ ਜੀ ਪੋਲਟਰੀ ਕੰਨੀ। ਪੋਲਟਰੀ 'ਚ ਸਾਨੂੰ ਮੁਸ਼ਕਲਾਤਾਂ ਆਉਂਦੀਆਂ ਰਹਿੰਦੀਆਂ ਨੇ ਅਤੇ ਸਾਡੇ ਬਾਰੇ ਵੀ ਜਿਵੇਂ ਡੇਅਰੀ ਲਈ ਪੰਜਾਬ ਗੌਰਮੈਂਟ ਸਟੈਂਡ ਲੈਂਦੀ ਹੈ, ਸਾਡੇ ਲਈ ਵੀ ਇੱਕ ਸਟੈਂਡ ਲਓ। ਸਾਨੂੰ ਕੁਛ ਫਰੀ ਨਹੀਂ ਚਾਹੀਦਾ ਜੀ। ਅਸੀਂ ਤਾਂ ਇਹੀ ਗੁਜ਼ਾਰਿਸ਼ ਕਰਦੇ ਹਾਂ ਵੀ ਇੱਕ ਮਿਡ ਡੇ ਮੀਲ ਪੰਜਾਬ ਦੇ ਵਿੱਚ ਆਂਡਾ ਸ਼ੁਰੂ ਕੀਤਾ ਜਾਵੇ ਜੀ, ਸਕੂਲਾਂ ਵਿੱਚ, ਕਾਲਜ ਵਿੱਚ, ਜਿੱਥੇ ਮਿਡ ਡੇ ਮੀਲ ਜਾਂ ਆਂਗਣਵਾੜੀ ਵਿੱਚ ਜਿੱਥੇ ਵੀ ਆਂਡਾ ਜਾਵੇ ਅਤੇ ਉੱਥੇ ਬੱਚਿਆਂ ਨੂੰ ਇੱਕ ਭਰਪੂਰ ਨਿਊਟ੍ਰੀਸ਼ਨ ਮਿਲੇ। ਬਾਕੀ ਮੈਂ ਇਹ ਚਾਹੁੰਦਾ ਵੀ ਸਾਨੂੰ ਬਿਜਲੀ ਦੇ ਰੇਟ ਥੋੜ੍ਹੇ ਜਿਹੇ ਸਬਸਿਡੀ ਦੇ ਕੇ ਥੋੜ੍ਹੇ ਸਾਡੇ ਬਿਜਲੀ ਦੇ ਰੇਟ ਘਟਾਏ ਜਾਣ, ਸਾਨੂੰ ਬਿੱਲ ਲਾਏ ਜਾਣ, ਪਰ ਥੋੜ੍ਹੀ ਜਿਹੀ ਸਾਨੂੰ ਰਾਹਤ ਦਿੱਤੀ ਜਾਵੇ, ਜੋ ਸਾਨੂੰ ਇੱਕ ਹੋਰ ਉੱਭਰਨ ਦੇ ਵਿੱਚ, ਸਾਨੂੰ ਹੋਰ ਆਪਣਾ ਫਾਰਮ ਵਧੀਆ ਚਲਾਉਣ ਦੇ ਵਿੱਚ ਹੈਲਪ ਮਿਲੇ। ਬਾਕੀ ਸਾਡਾ ਗੌਰਮੈਂਟ ਸਾਨੂੰ ਮਾਰਕੀਟਿੰਗ ਵਿੱਚ ਹੈਲਪ ਕਰੇ ਵੀ ਦੂਜੀਆਂ ਸਟੇਟਾਂ ਤੱਕ ਅਸੀਂ ਆਂਡਾ ਆਪਣਾ ਸਹੀ ਤਰੀਕੇ ਨਾਲ ਪਹੁੰਚਾ ਸਕੀਏ। ਬਾਕੀ ਮੈਂ ਤਾਂ ਇਹੀ ਕਹੂੰਗਾ ਜੀ, ਪਾਣੀ ਦਾ ਲੈਵਲ ਬੜਾ ਘੱਟ ਗਿਆ ਇਸ ਟਾਈਮ 'ਤੇ, ਸਾਨੂੰ ਸੋਚਣਾ ਚਾਹੀਦਾ ਪੋਲਟਰੀ ਵਿੱਚ ਪਾਣੀ ਦੀ ਕੋਈ ਵੇਸਟੇਜ ਨਹੀਂ। ਮੁਰਗੀ ਪਾਲਣੀ ਹੈ, ਪਾਣੀ ਪਿਆਉਣਾ। ਮੈਂ ਤਾਂ ਜ਼ਿਮੀਂਦਾਰਾਂ ਨੂੰ ਵੀ ਇਹ ਕਹੂੰਗਾ ਵੀ ਝੋਨੇ ਨੂੰ ਛੱਡ ਕੇ ਪੋਲਟਰੀ ਵੱਲ ਧਿਆਨ ਦਿੱਤਾ ਜਾਵੇ ਅਤੇ ਥੋੜ੍ਹਾ ਚਾਹੇ ਪੋਲਟਰੀ ਨਾਲ ਰਿਲੇਟਡ ਕੋਈ ਵੀ ਕੰਮ ਕੀਤਾ ਜਾਵੇ, ਚਾਹੇ ਆਂਡਾ ਟਰੇਡਿੰਗ ਦਾ ਕੰਮ ਹੈ ਜੀ, ਫੀਡ ਮੈਨੂਫੈਕਚਰਿੰਗ ਦਾ ਕੰਮ ਹੈ ਜੀ, ਸਭ ਉਹ ਕੀਤਾ ਜਾਵੇ। ਬਾਕੀ ਜੀ ਮੈਂ ਆਂਡੇ ਬਾਰੇ ਕੁਛ ਦੱਸਾਂ, ਆਂਡੇ ਦੀ ਵਿਸ਼ੇਸ਼ਤਾ ਦੱਸਣਾ ਚਾਹੂੰਗਾ ਜੀ ਤੁਹਾਨੂੰ। ਆਂਡਾ ਇੱਕ ਬਹੁਤ ਵਧੀਆ ਚੀਜ਼ ਹੈ ਜੀ। ਆਂਡਾ ਇੱਕ ਸਭ ਤੋਂ ਅੱਛਾ ਪ੍ਰੋਟੀਨ ਦਾ ਸੋਰਸ ਹੈ। ਆਂਡੇ ਵਿੱਚ 12 ਗ੍ਰਾਮ ਪ੍ਰੋਟੀਨ ਹੈ ਜੀ ਅਤੇ ਸਾਰੇ ਵਿਟਾਮਿਨਸ ਨੇ ਜੀ, A, B, D, K ਅਤੇ ਸਾਰੇ ਵਿਟਾਮਿਨ ਈ, ਸਿਰਫ ਉਹਦੇ ਵਿੱਚ ਵਿਟਾਮਿਨ ਸੀ ਤੋਂ ਇਲਾਵਾ ਉਹਦੇ ਹਰ ਚੀਜ਼ ਹੈ ਜੀ। ਵਿਟਾਮਿਨ ਨਾਲੇ ਕੋਲੀਨ, ਬਾਇਓਟਿਨ, ਹਰ ਚੀਜ਼ ਹੈ ਜੀ। ਹਰ ਬੰਦੇ ਨੂੰ ਰੋਜ਼ ਇੱਕ ਆਂਡਾ, ਫੁੱਲ ਆਂਡਾ ਖਾਣਾ ਚਾਹੀਦਾ ਜੀ ਅਤੇ ਇਹਦੇ ਨਾਲ ਤੁਹਾਨੂੰ ਪੂਰੇ ਦਿਨ ਦੀ 20% ਪ੍ਰੋਟੀਨ, 30% ਪ੍ਰੋਟੀਨ RDA ਦੇ ਐਂਡ ਉਹਦੇ ਹਿਸਾਬ ਨਾਲ ਤੁਹਾਨੂੰ ਮਿਲੇਗੀ।
ਮੇਰਾ ਨਾਮ ਜਸਵਿੰਦਰ ਸਿੰਘ ਆ, ਪਿੰਡ ਹੰਸਲਮੁੰਡਾ, ਕਰਤਾਰਪੁਰ, ਜ਼ਿਲ੍ਹਾ ਜਲੰਧਰ, ਪੰਜਾਬ ਦਾ ਹੈ। ਮੈਂ ਪਹਿਲਾਂ ਅਸੀਂ ਖੇਤੀ ਕਰਦੇ ਸੀਗੇ। ਖੇਤੀ ਤੋਂ ਸਟਾਰਟ ਹੁੰਦਾ ਹੁੰਦਾ ਪੋਲਟਰੀ ਵਿੱਚ ਆ ਗਏ। ਬਹੁਤ ਪੁਰਾਣੀ, ਅਸੀਂ ਪਹਿਲੇ ਪਿੰਡ ਸੀ ਸਾਡਾ ਦੋਲੀ ਕੇ, ਉੱਥੇ ਛੋਟਾ ਜਿਹਾ ਇੱਕ ਫਾਰਮ ਬਣਾਇਆ ਸੀਗਾ। ਉਹ ਫਿਰ ਅਸੀਂ ਚੇਂਜ ਕਰਕੇ, ਉੱਥੋਂ ਸ਼ਿਫਟ ਕਰਕੇ ਅਸੀਂ ਇੱਥੇ ਅਸਲਮੁੰਡੇ ਆ ਗਏ। ਅਸਲਮੁੰਡੇ ਆ ਕੇ ਅਸੀਂ 1976-77 ਵਿੱਚ ਪੋਲਟਰੀ ਫਾਰਮ ਸਟਾਰਟ ਕੀਤਾ। ਪਹਿਲੇ ਇਕੱਲਾ ਬ੍ਰਾਇਲਰ ਦਾ ਫਾਰਮ ਸੀਗਾ। ਉਹ ਤੋਂ ਕਰਦੇ ਕਰਦੇ ਫਿਰ ਅਸੀਂ ਬਰੀਡਿੰਗ ਫਾਰਮ ਵਿੱਚ ਆ ਗਏ। 1988 ਤੋਂ ਅਸੀਂ ਬਰੀਡਿੰਗ ਫਾਰਮ ਕਰ ਰਹੇ ਹਾਂ, ਜਿਹਦੇ ਵਿੱਚ ਸਾਡੇ ਕੋਲ ਪ੍ਰੋਡਕਸ਼ਨ ਵਾਸਤੇ ਕੋਈ 70-80 ਹਜ਼ਾਰ ਪੇਰੈਂਟ ਸਟਾਕ ਆ ਅਤੇ ਨਾਲ 1.5-2 ਲੱਖ ਬ੍ਰਾਇਲਰ ਵੀ ਹੈਗਾ ਆ। ਅਤੇ ਨਾਲ ਖੇਤੀ ਵੀ ਅਸੀਂ ਕਰਦੇ ਹਾਂ, 40-50 ਏਕੜ ਦੀ ਖੇਤੀ ਵੀ ਹੈਗੀ ਆ, ਉਹ ਵੀ ਠੀਕ ਹੈਗਾ, ਚੱਲਦਾ ਕਾਰੋਬਾਰ ਵਧੀਆ ਹੈਗਾ ਆ। ਮੈਂ ਇਹ ਸੁਜੈਸਟ ਕਰਦਾ ਕਿ ਜਿਹੜੇ ਬਾਕੀ ਦੇ ਕਿਸਾਨ ਹੈਗੇ ਆ, ਇਸ ਧੰਦੇ ਨੂੰ ਅਪਣਾਉਣ ਅਤੇ ਚੰਗਾ ਮੁਨਾਫਾ ਅਤੇ ਆਪਣੀ ਜ਼ਿੰਦਗੀ ਵਿੱਚ ਵਧੀਆ ਕਾਮਯਾਬ ਹੋਣ। ਸਭ ਤੋਂ ਪਹਿਲੇ ਜਿਹੜਾ ਸਾਡੇ ਫਾਰਮ ਹੁੰਦੇ ਸੀਗੇ, ਮੈਨੂਅਲ ਫਾਰਮ ਹੁੰਦੇ ਸੀਗੇ। ਮੁਰਗੀਆਂ ਮੁਰਗੇ ਇਕੱਠੇ ਹੁੰਦੇ ਸੀਗੇ, ਉਹਦੇ ਵਿੱਚ ਉਹ ਮੀਟਿੰਗ ਕਰਦੇ ਸੀ ਮੁਰਗੇ, ਅਤੇ ਉਸ ਕਿੱਤੇ ਦੇ ਵਿੱਚ ਉਹ ਕਦੇ ਘੱਟ ਹੈਚੇਬਿਲਿਟੀ ਆਉਣੀ, ਘੱਟ ਚਿਕਸ ਨਿਕਲਣੇ। ਉਸ ਤੋਂ ਫਿਰ ਕਰਦੇ ਕਰਦੇ ਟੈਕਨੀਕ ਚੇਂਜ ਹੋ ਗਈ। ਚੇਂਜ ਹੋਣ ਨਾਲ ਫਿਰ ਅਸੀਂ ਉਹਨੂੰ ਕੇਜ ਵਿੱਚ ਸ਼ਿਫਟ ਹੋਏ। ਕੇਜ ਵਿੱਚ ਆ ਕੇ ਤਾਂ ਫਿਰ ਅਸੀਂ ਉਹਨੂੰ ਪ੍ਰੋਪਰ AI, ਮੇਲ ਦੀ ਅਤੇ ਫੀਮੇਲ ਦੀ AI ਕਰਕੇ ਉਹਦੇ ਵਿੱਚੋਂ ਜਿਹੜੀ ਸੀ ਪ੍ਰੋਡਕਸ਼ਨ ਵੀ ਜ਼ਿਆਦਾ ਅਤੇ ਉਹਦੇ ਵਿੱਚ ਹੈਚੇਬਿਲਿਟੀ ਵੀ ਅਸੀਂ ਜ਼ਿਆਦਾ ਲੈ ਲੈ ਲਏ ਅਤੇ ਉਹਦੇ ਬਾਅਦ ਸਾਨੂੰ ਮੁਨਾਫਾ ਵੀ ਕੁਛ ਹੋਇਆ, ਜ਼ਿਆਦਾ ਹੋਇਆ। ਇਸ ਧੰਦੇ ਵਿੱਚ, ਇਸ ਕਿੱਤੇ ਵਿੱਚ ਜੋ ਵੀ ਹੈ, ਇਹ ਵਧੀਆ ਲੱਗਿਆ ਸਾਨੂੰ। ਇਹ ਅਸੀਂ ਪਹਿਲੇ ਦਿਨ ਜਿੱਦਾਂ ਆਂਡਾ ਸਾਡੇ ਫਾਰਮ ਤੋਂ ਇੱਕ ਆਂਡਾ ਪ੍ਰੋਡਿਊਸ ਕਰਦੇ ਹਾਂ ਪੇਰੈਂਟ ਸਟਾਕ ਤੋਂ, ਉਹ ਆਂਡਾ ਸਾਡੇ ਕੋਲ ਫਿਰ ਹੈਚਰੀ ਵਿੱਚ ਆਉਂਦਾ। ਹੈਚਰੀ ਵਿੱਚ ਆ ਕੇ 2 ਦਿਨ 3 ਦਿਨ ਅਸੀਂ ਕੋਲਡ ਰੂਮ 'ਚ ਰੱਖਦੇ ਹਾਂ। ਉਹ ਤੋਂ ਬਾਅਦ ਬਾਹਰ ਕੱਢ ਕੇ ਅਸੀਂ ਸੈਟਿੰਗ ਕਰਦੇ ਹਾਂ। ਸੈਟਿੰਗ ਕਰਕੇ ਇਨਕੂਬੇਸ਼ਨ ਜਿਹੜੀ ਆ, ਉਹ 21 ਦੀ 18 ਦੇ ਵਿੱਚ ਉਹਨੂੰ ਇੱਕ ਮਸ਼ੀਨ 'ਚ ਰੱਖਿਆ ਜਾਂਦਾ, ਇਨਕੂਬੇਸ਼ਨ ਉਹਨੂੰ ਕਹਿੰਦੇ ਆ। ਇਨਕੂਬੇਟਰ ਕੱਢ ਕੇ ਫਿਰ 3 ਦਿਨ ਹੈਚਰ ਵਿੱਚ ਜਾਂਦਾ ਆ। 3 ਦਿਨ ਤੋਂ ਬਾਅਦ ਫਿਰ ਉਹ ਚਿਕਸ ਨਿਕਲਦਾ ਆ। ਟੋਟਲ ਇਹਨੂੰ 22 21 ਦਿਨ ਲੱਗਦੇ, 22ਵੇਂ ਦਿਨ ਚਿਕਸ ਅੰਡੇ ਤੋਂ ਬਾਹਰ ਆ ਜਾਂਦਾ। ਉਹ ਅਸੀਂ ਪੈਕ ਕਰਕੇ, ਪ੍ਰੋਪਰ ਪੈਕ ਕਰਕੇ ਉਹਨੂੰ ਪ੍ਰੋਪਰ ਗੱਡੀਆਂ ਰੱਖੀਆਂ ਆ, ਗੱਡੀਆਂ ਵਿੱਚ ਉਸ ਨੂੰ ਅਸੀਂ ਫਾਰਮਰਾਂ ਨੂੰ ਸਪਲਾਈ ਕਰਦੇ ਹਾਂ, ਜੋ ਫਾਰਮਰ ਅੱਗੇ ਉਹਨੂੰ ਬ੍ਰਾਇਲਰ ਬਣਾ ਕੇ 30 ਦਿਨ ਦਾ, 32 ਦਿਨ ਦਾ ਉਹ ਅੱਗੇ ਸੇਲ ਕਰ ਦਿੰਦੇ ਆ।
ਇੱਕ ਆਂਡੇ ਨੂੰ ਨਾ ਬੜੀ ਗਲਤ ਧਾਰਨਾ ਲੋਕਾਂ ਦੀ, ਉਹ ਮੈਂ ਦੂਰ ਕਰਨਾ ਚਾਹੂੰਗਾ। ਇੱਕ ਆਂਡੇ ਨੂੰ ਆਪਾਂ ਨਾਨ ਵੈਜ ਸਮਝਦੇ ਹਾਂ ਜੀ। ਇੱਥੇ ਸਾਰੇ ਮੇਰੇ ਕੋਲ ਮੁਰਗੀਆਂ ਨੇ ਮੇਰੇ ਫਾਰਮ ਤੇ, ਮੇਰੇ ਫਾਰਮ ਤੇ ਕੋਈ ਮੁਰਗਾ ਨਹੀਂ। ਇਹ ਮੁਰਗੀ ਦਾ ਸਿਸਟਮ ਹੀ ਇਹ ਹੈ ਵੀ ਮੁਰਗੀ ਨੇ ਫੀਡ ਖਾ ਕੇ ਅੰਡਾ ਦੇਣਾ। ਇਹਦੇ 'ਚ ਕੋਈ ਮੇਲ ਕ੍ਰੋਸਿੰਗ ਨਹੀਂ ਹੈ ਜੀ ਬਿਲਕੁਲ। ਅਸੀਂ ਤਾਂ ਇਹਨੂੰ ਪੂਰਾ ਸ਼ਾਕਾਹਾਰੀ ਆਂਡਾ ਕਹਿੰਦੇ ਆ ਜੀ। ਇਹ ਆਂਡਾ ਪੂਰਾ ਸ਼ਾਕਾਹਾਰੀ ਹੈ, ਜਿੰਨਾ ਦੁੱਧ ਸ਼ਾਕਾਹਾਰੀ ਆ ਓਨਾ ਹੀ ਆਂਡਾ ਸ਼ਾਕਾਹਾਰੀ ਹੈ। ਤੇ ਪਲੀਜ਼ ਇਹਨੂੰ ਜੇ ਕੋਈ ਗਲਤ ਧਾਰਨਾ ਵੀ ਇਹਦੇ 'ਚ ਕੋਈ ਬੱਚਾ ਹੁੰਦਾ ਆਂਡੇ ਵਿੱਚ, ਜੋ ਮਾਰਕੀਟ 'ਚ ਆਂਡਾ ਵਿਕਦਾ, ਤਾਂ ਪਲੀਜ਼ ਇਹ ਗਲਤ ਧਾਰਨਾ ਦੂਰ ਕਰੋ। ਆਂਡੇ ਨੂੰ ਇੱਕ ਸਵੱਛ, ਇੱਕ ਵੈਜੀਟੇਰੀਅਨ ਸਮਝ ਕੇ ਖਾਓ, ਨਾ ਕਿ ਨੌਨ ਵੈਜ ਸਮਝ। ਹਾਂ, ਇਹ ਐਨੀਮਲ ਪ੍ਰੋਡਕਟ ਜ਼ਰੂਰ ਹੈ, ਜਿਵੇਂ ਦੁੱਧ ਐਨੀਮਲ ਪ੍ਰੋਡਕਟ ਹੈ ਉਵੇਂ ਹੀ ਇਹ ਆਂਡਾ ਵੀ ਐਨੀਮਲ ਪ੍ਰੋਡਕਟ ਹੈ, ਪਰ it's not ਅ, ਉਹਦੇ 'ਚ ਕੋਈ ਲਾਈਫ ਨਹੀਂ ਹੈ, ਅਨਫਰਟਾਈਲ ਐਗ ਹੈ ਜੀ, ਇਹਦੇ 'ਚ ਕੋਈ ਲਾਈਫ ਨਹੀਂ ਹੈ। ਇਹ 'ਚ ਸਿਰਫ ਇੱਕ ਪ੍ਰੋਟੀਨ ਦਾ ਤੇ ਇੱਕ ਐਨਰਜੀ ਦਾ ਤੇ ਵਿਟਾਮਿਨਸ ਦਾ ਸੋਰਸ ਹੈ ਜੀ, ਤੇ ਬੈਸਟ ਅਨਅਲਟਰੇਟ, ਕੋਈ ਇਹ 'ਚ ਮਿਲਾਵਟ ਨਹੀਂ ਹੈ ਜੀ। ਇਹਨੂੰ ਨਾ ਇਹਦੇ 'ਚ ਕੋਈ ਮਿਲਾਵਟ ਹੋ ਸਕਦੀ ਹੈ ਜੀ। ਦੁੱਧ 'ਚ ਫਿਰ ਵੀ ਪਾਣੀ ਪੈ ਸਕਦਾ, ਇਹਦੇ ਆਂਡੇ ਦੇ ਵਿੱਚ ਤਾਂ ਕੁਝ ਪੈ ਹੀ ਨਹੀਂ ਸਕਦਾ ਜੀ। ਜੇ ਆਂਡੇ ਨੂੰ ਕੋਈ ਛੇੜਖਾਨੀ ਕਰੇਗਾ ਤਾਂ ਆਂਡਾ ਟੁੱਟ ਜਾਏਗਾ, ਉਹ ਖਰਾਬ ਹੋ ਜਾਏਗਾ। ਬਾਕੀ ਜੀ ਪੋਲਟਰੀ ਦੇ ਵਿੱਚ ਮੁਸ਼ਕਲਾਂ ਬਹੁਤ ਆਈਆਂ ਜੀ। ਸਭ ਤੋਂ ਜ਼ਿਆਦਾ ਸੈਂਸਿਟਿਵ ਬਰਡ ਪੋਲਟਰੀ ਫਾਰਮਿੰਗ ਕਰਨੀ ਸਭ ਤੋਂ ਸੈਂਸਿਟਿਵ ਧੰਦਾ ਜੀ। ਮੁਰਗੀ ਛੋਟੀ ਹੁੰਦੀ ਹੈ, ਮੁਰਗੀ ਕਿਲੋ 2 ਕਿਲੋ ਦੀ ਮੁਰਗੀ ਹੁੰਦੀ ਹੈ ਜੀ। ਉਹਨੂੰ ਇਸ ਟਾਈਮ 'ਤੇ ਵਾਇਰਸ ਜਾਂ ਕੋਈ ਦੂਜੀਆਂ ਬਿਮਾਰੀਆਂ ਆਉਂਦੀਆਂ ਰਹਿੰਦੀਆਂ ਨੇ ਜੀ, ਪਰ ਉਹਦੀ ਰੋਕਥਾਮ ਲਈ ਅਸੀਂ ਪੂਰੇ ਯਤਨ ਕਰਦੇ ਹਾਂ ਜੀ। ਅਸੀਂ ਪੂਰਾ ਡੇ 1 ਤੋਂ ਲੈ ਕੇ ਡੇ 120 ਦਿਨ ਤੱਕ ਅਸੀਂ ਮੁਰਗੀ ਨੂੰ ਪੂਰੀ ਵੈਕਸੀਨ ਕਰਦੇ ਹਾਂ ਜੀ, ਹਰ ਤਰ੍ਹਾਂ ਦੀ ਵੈਕਸੀਨ ਕਰਦੇ ਹਾਂ ਜੀ, ਹਰ ਤਰ੍ਹਾਂ ਦਾ ਇਹਨੂੰ ਮੈਡੀਕਲ ਟਰੀਟਮੈਂਟ ਦਿੱਤਾ ਜਾਂਦਾ ਜੀ। ਅਸੀਂ ਆਪਣੇ ਫਾਰਮ 'ਤੇ ਐਂਟੀਬਾਇਓਟਿਕ ਨਹੀਂ ਯੂਜ਼ ਕਰਦੇ, ਅਸੀਂ ਫਾਰਮ 'ਤੇ ਪ੍ਰੋਬਾਇਓਟਿਕ ਜਾਂ ਪ੍ਰੀਬਾਇਓਟਿਕ ਯੂਜ਼ ਕਰਕੇ ਅਸੀਂ ਮੁਰਗੀਆਂ ਨੂੰ ਬੈਕਟੀਰੀਅਲ ਪ੍ਰੋਬਲਮਸ ਤੋਂ ਅਸੀਂ ਨਿਜਾਤ ਦਿਵਾਉਂਦੇ ਹਾਂ। ਅਸੀਂ ਵੈਕਸੀਨ ਹਰ ਤਰ੍ਹਾਂ ਦੀ ਹੁੰਦੀ ਹੈ ਜੀ ਇੱਥੇ। ਇੱਕ ਤਾਂ ਰਾਣੀ ਖੇਤ ਦੀ ਬਿਮਾਰੀ, ਪੰਜਾਬੀ ਵਿੱਚ ਉਹਨੂੰ ਰਾਣੀ ਖੇਤ ਕਹਿੰਦੇ ਆ ਅਤੇ ਇੰਗਲਿਸ਼ ਨੂੰ ਕਹਿੰਦੇ ਜੀ ਨਿਊ ਕੈਸਲ ਡਿਜ਼ੀਜ਼। ਇਹ ਬੜੀ ਕਾਮਨ ਵਾਇਰਲ ਪ੍ਰੋਬਲਮ ਹੈ, ਇਹਦੇ ਵਿੱਚ ਮੁਰਗੀ ਦੀ ਜਾਨ ਨੂੰ ਵੀ ਖਤਰਾ ਹੁੰਦਾ। ਇਹ ਅਸੀਂ ਡੇ 1 ਤੋਂ ਲੈ ਕੇ ਡੇ 120 ਤੱਕ ਅਸੀਂ ਇਹਦੀ ਵੈਕਸੀਨ ਦਿੰਦੇ ਜੀ। ਤਿੰਨ ਤਰ੍ਹਾਂ ਦੀ ਤਿੰਨ ਵੈਕਸੀਨ ਦਿੰਦੇ ਹਾਂ, ਇੱਕ ਲਾਈਵ ਫਾਰਮ 'ਚ ਦਿੰਦੇ ਹਾਂ, ਦੋ ਅਸੀਂ ਕਿਲਡ ਫਾਰਮ 'ਚ ਦਿੰਦੇ ਹਾਂ। ਬਾਕੀ ਜੇ ਸਾਨੂੰ ਕਦੇ ਵੀ ਇਸ ਤੋਂ ਇਲਾਵਾ ਹੋਰ ਕੋਈ ਦਿੱਕਤ ਆਉਂਦੀ ਹੈ ਤੇ ਉਸ ਡਾਕਟਰ ਪੂਰੀ ਗੁਰੂ ਅੰਗਦ ਦੇਵ ਯੂਨੀਵਰਸਿਟੀ ਕਾਲਜ, ਅਸੀਂ ਉਹਨਾਂ ਦੀ ਸਲਾਹ ਨਾਲ ਚੱਲਦੇ ਹਾਂ। ਉਹਨਾਂ ਨੇ ਸਾਨੂੰ ਹਮੇਸ਼ਾ ਹੈਲਪ ਕੀਤੀ ਹੈ ਜੀ, ਚਾਹੇ ਕੋਈ ਵੀ ਹੈ, ਕੋਈ ਵੀ ਡਿਜ਼ੀਜ਼ ਨਾਲ ਰਿਲੇਟਡ ਕੁਛ ਡਾਇਗਨੋਸ ਅਸੀਂ ਕਰਨਾ ਹੁੰਦਾ ਹੈ, ਉਹਨਾਂ ਨੇ ਸਾਨੂੰ ਪੂਰਾ ਟ੍ਰੇਨਡ ਕੀਤਾ ਜੀ, ਹਰ ਇੱਕ ਬਿਮਾਰੀ ਨੂੰ ਡਾਇਗਨੋਸ ਕਰਨਾ ਵੀ ਅੱਜ ਮੁਰਗੀ ਇਹ ਮਰੀ ਹੈ, ਇਹ ਕਿਉਂ ਮਰੀ, ਇਹਦਾ ਕੀ ਕਾਰਨ ਹੈ, ਤੇ ਅਸੀਂ ਉਹਨਾਂ ਦੇ ਸਲਾਹ ਦੇ ਨਾਲ ਅਸੀਂ ਮੁਰਗੀ ਨੂੰ ਡਾਇਗਨੋਸ ਕਰਦੇ ਹਾਂ ਜੀ। ਜੇ ਸਾਨੂੰ ਕੁਝ ਫਿਰ ਵੀ ਨਹੀਂ ਸਮਝ ਆਉਂਦਾ ਤਾਂ ਉਹਨਾਂ ਦੇ ਅੰਦਰ ਪੂਰੀ ਟੈਸਟਿੰਗ, ਹਰ ਤਰੀਕੇ ਦੀ ਟੈਸਟਿੰਗ ਹੈ। ਉਹਨਾਂ ਨੂੰ ਮੁਰਗੀ ਟੈਸਟਿੰਗ, ਵਾਇਰਸ ਕਿਹੜਾ ਵਾਇਰਸ ਹੈ, ਕਿਹੜੀ ਅਗਰ ਫੀਡ ਵਿੱਚ ਵੀ ਸਾਨੂੰ ਕੋਈ ਲੱਗਦੀ ਵੀ ਫੀਡ ਰਾਹੀਂ ਕੋਈ ਮੁਰਗੀ ਬਿਮਾਰ ਹੋਈ ਹੈ, ਕੋਈ ਫੀਡ ਗਲਤ ਆ ਗਈ ਹੈ, ਤਾਂ ਉਹ ਟੈਸਟਿੰਗ ਕਰਨ ਦੀ ਵੀ ਉਹਨਾਂ ਕੋਲ ਸਭ ਮਸ਼ੀਨਾਂ ਹੈਗੀਆਂ ਨੇ। ਜੇ ਸਾਨੂੰ ਕੁਛ ਲੱਗਦਾ ਤਾਂ ਅਸੀਂ ਉਹਨਾਂ ਦੀ ਪੂਰੀ ਹੈਲਪ ਲੈਂਦੇ ਹਾਂ ਅਤੇ ਸਾਨੂੰ ਉਹਨਾਂ ਨੇ ਹਰ ਗੱਲ 'ਤੇ ਪੂਰੀ ਹੈਲਪ, ਸਾਰਾ ਪੂਰਾ ਸਹਿਯੋਗ ਕੀਤਾ ਜੀ। ਬਿਮਾਰੀ ਹੋਵੇ, ਫੀਡ ਨਿਊਟ੍ਰੀਸ਼ਨ ਹੋਵੇ, ਹਰ ਚੀਜ਼ ਹੋਵੇ, ਉਹਨਾਂ ਨੇ ਸਾਨੂੰ ਪੂਰਾ ਸਹਿਯੋਗ ਕੀਤਾ ਜੀ। ਬਾਕੀ ਮੈਂ ਪੋਲਟਰੀ ਨੂੰ ਹੁਣ ਐਕਚੁਅਲੀ ਅਸੀਂ ਜਿਹੜਾ ਆਂਡਾ ਹੁਣ ਇਸ ਟਾਈਮ ਮਾਰਕੀਟ ਕਰ ਰਹੇ ਹਾਂ, ਮੈਂ ਤੁਹਾਨੂੰ ਸ਼ੁਰੂਆਤ ਦਿੰਦਾ ਵੀ ਜਦੋਂ ਮੈਂ ਸਟਾਰਟਿੰਗ ਕੀਤੀ ਉਦੋਂ 2005 ਤੋਂ ਅਸੀਂ ਆਂਡਾ ਸਾਰਾ ਸਾਡਾ ਜੰਮੂ ਕਸ਼ਮੀਰ ਜਾਂਦਾ ਸੀ, ਆਂਡਾ ਗੱਡੀਆਂ 'ਚ ਲੋਡ ਹੋ ਕੇ ਜਾਂਦਾ ਸੀਗਾ। ਉਸ ਟਾਈਮ 'ਤੇ ਮੇਰੇ ਕੋਲ 25,000 ਬਰਡ ਸੀਗਾ, ਉਦੋਂ ਸਾਰਾ ਤਕਰੀਬਨ ਮੇਰੇ ਕੋਲ 18,000 ਆਂਡਾ ਹੁੰਦਾ ਸੀ। 18,000 ਆਂਡਾ ਤੁਸੀਂ ਲਗਾ ਲਓ ਵੀ 400 500 ਟਰੇ ਹੁੰਦੀ ਸਾਰੀ ਫਾਰਮ 'ਤੇ। ਹੁਣ ਉਸ ਤੋਂ ਬਾਅਦ ਜਦੋਂ 2011 'ਚ ਮੇਰਾ 90,000 ਬਰਡ ਦਾ ਫਾਰਮ ਹੋਇਆ, ਅਸੀਂ ਜੰਮੂ ਤੋਂ ਇਲਾਵਾ ਅਸੀਂ ਪੰਜਾਬ ਲੋਕਲ ਵੀ ਸਟਾਰਟ ਕੀਤਾ ਜੀ। ਮੇਨ ਕਾਊਂਟਰਾਂ 'ਤੇ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਇੱਧਰ ਵੀ ਲੋਕਲ ਜਿਹੜੇ ਟਰੇਡਰ ਬੈਠੇ ਨੇ ਜਾਂ ਕੁਛ ਸਾਡੇ ਭਾਈ ਬਰੋਕਰ ਬੈਠੇ ਨੇ ਜਿਹੜੇ ਆਂਡੇ ਦੀ ਬਰੋਕੇਜ ਕਰਦੇ ਆ, ਉਹਨਾਂ ਨੂੰ ਆਂਡਾ ਸਪਲਾਈ ਕੀਤਾ ਜੀ। ਉਸ ਤੋਂ ਬਾਅਦ 2020 'ਚ ਜਦੋਂ ਮੈਂ ਔਰਗੈਨਿਕ ਵੱਲ ਧਿਆਨ ਦਿੱਤਾ ਜੀ, ਜਦੋਂ ਮੈਂ ਨਵੀਂ ਕੋਈ ਚੀਜ਼ ਪੇਸ਼ ਕੀਤੀ, ਉਦੋਂ ਫਿਰ ਮੈਂ ਲੋਕਲ ਸਟਾਰਟ ਕੀਤਾ ਜੀ। ਪਹਿਲਾਂ ਮੈਂ ਲੁਧਿਆਣੇ ਦੋ ਤਿੰਨ ਡਿਪਾਰਟਮੈਂਟਲ ਸਟੋਰਾਂ ਨਾਲ ਕੰਟੈਕਟ ਕੀਤਾ ਜਿਨ੍ਹਾਂ ਨੇ ਆਂਡਾ ਸਾਡਾ ਰੱਖਿਆ। ਉਦੋਂ ਮੈਂ ਤਾਂ 30-40 ਟਰੇ ਉਹਨਾਂ ਨੂੰ ਸੇਲ ਕੀਤੀ, ਪਰ ਚਲੋ ਲੋਕਾਂ ਦਾ ਰਿਸਪੌਂਸ ਬਹੁਤ ਅੱਛਾ ਆਇਆ, ਲੋਕਾਂ ਨੇ ਉਹਨੂੰ ਬੜਾ ਸਰਾਹਿਆ। ਫਿਰ ਹੌਲੀ ਹੌਲੀ ਇੱਕ ਸਾਲ ਦੇ ਵਿੱਚ ਵਿੱਚ ਮੇਰੀ ਘੱਟੋ ਘੱਟ ਹੁਣ ਇਸ ਟਾਈਮ 'ਤੇ ਮੇਰੇ ਕੋਲ 25% ਮੇਰੀ ਸੇਲ ਹੈ ਜੀ ਫਾਰਮ ਦੀ। ਮੇਰੀ ਟੋਟਲ ਫਾਰਮ ਦੀ ਇਸ ਟਾਈਮ ਪ੍ਰੋਡਕਸ਼ਨ ਹੈ 70,000 ਆਂਡੇ ਦੀ, ਰੋਜ਼ ਦਾ 70,000 ਆਂਡਾ ਪੈਦਾ ਹੁੰਦਾ ਜੀ ਫਾਰਮ 'ਤੇ। ਅਤੇ ਉਸ ਤੋਂ ਬਾਅਦ ਜੀ ਮੈਂ ਤਕਰੀਬਨ ਇਹਦੀ 25%, ਤਕਰੀਬਨ 60-600 ਟਰੇ ਰੋਜ਼ ਦੀ ਮੇਰੀ ਪੈਕਿੰਗ ਵੱਲ ਜਾਂਦੀ ਹੈ, ਜੋ ਮਾਰਕੀਟਿੰਗ ਵੱਲ ਜਾਂਦੀ ਹੈ। ਜਿਹੜਾ ਰੈਸਟ ਆਫ ਮੇਰਾ ਆਂਡਾ ਉਹ ਜੰਮੂ 'ਚ ਜਾਂ ਲੋਕਲ ਵਿਕਦਾ ਜੀ। ਅਤੇ ਜਿਹੜਾ ਅਸੀਂ ਪੈਕਿੰਗ ਆਂਡਾ ਕਰ ਰਹੇ ਹਾਂ ਉਹ ਟੋਟਲ ਹਾਈਜੀਨਿਕ ਪੈਕਿੰਗ ਹੁੰਦੀ ਹੈ ਜੀ, ਪੂਰਾ ਐਨਵਾਇਰਮੈਂਟਲ ਕੰਟਰੋਲ, ਪੂਰੀ ਟੈਸਟਿੰਗ ਹੁੰਦੀ ਹੈ ਜੀ, ਆਂਡੇ ਦੀ ਟੈਸਟਿੰਗ ਹੁੰਦੀ ਹੈ। ਪੂਰਾ ਇਹਨੂੰ ਅੱਛੇ ਪੈਕ ਕਰਕੇ, ਗੱਤੇ ਵਿੱਚ ਪੈਕ ਕਰਕੇ, ਪੂਰਾ ਡੱਬੇ ਵਿੱਚ ਪੈਕ ਕਰਕੇ ਅਸੀਂ ਲੋਕਲ ਮਾਰਕੀਟ ਸਪਲਾਈ ਕਰਦੇ ਹਾਂ ਜੀ। ਇਹਦੇ ਵਿੱਚ ਪੈਕਿੰਗ ਤਿੰਨ ਤਰ੍ਹਾਂ ਦੀ ਆਉਂਦੀ ਹੈ ਸਾਡੀ, 1800, 12 ਅੰਡੇ ਦੀ, 6 ਅੰਡੇ ਦੀ, 30 ਅੰਡੇ ਦੀ ਜੀ, ਜੋ ਅਸੀਂ ਲੋਕਲ ਸੇਲ ਕਰਦੇ ਹਾਂ। ਬਾਕੀ ਫਾਰਮ 'ਤੇ ਇੱਕ ਹੋਰ ਬਹੁਤ ਵੱਡੀ ਮੁਸ਼ਕਿਲ ਹੈ ਲੇਬਰ ਮੈਨੇਜਮੈਂਟ। ਅੱਜ ਕੱਲ੍ਹ ਲੇਬਰ, ਪਹਿਲਾਂ ਤਾਂ ਚਲੋ ਲੇਬਰ ਸੌਖੀ ਮਿਲ ਜਾਂਦੀ ਸੀ, ਹੁਣ ਤਾਂ ਲੇਬਰ ਬਹੁਤ ਔਖੀ ਹੈ। ਸਾਨੂੰ ਆਪ ਨਾਲ ਮਿਲ ਕੇ ਕੰਮ ਕਰਾਉਣਾ ਪੈਂਦਾ ਲੇਬਰ ਦੇ। ਲੇਬਰ ਇਹ ਹੈ ਜੀ, ਹੈ ਹੁਣ ਮੇਰੇ ਫਾਰਮ 'ਤੇ ਇਸ ਟਾਈਮ 30 ਬੰਦੇ ਕੰਮ ਕਰਦੇ ਆ ਜੀ, ਫੋਰਮੈਨ, ਸੁਪਰਵਾਈਜ਼ਰ, ਮੈਨੇਜਰ, ਡਾਕਟਰ, ਸਾਰੇ ਸਭ ਨੂੰ ਮਿਲਾ ਕੇ ਕਹਿ ਰਹੇ ਹਾਂ ਜੀ। ਪਰ ਜਿਹੜੇ ਸਾਡੇ ਕੋਲ ਇੱਥੇ ਲੇਬਰ ਹੈ ਜੋ ਰਹਿੰਦੀ ਹੈ, ਫੋਰਮੈਨ, ਸੁਪਰਵਾਈਜ਼ਰ ਅਤੇ ਲੇਬਰ ਰਹਿੰਦੇ ਨੇ, ਉਹਨਾਂ ਦਾ ਕਾਫੀ ਦਿੱਕਤ ਆਉਂਦੀ ਹੈ ਕਈ ਵਾਰ। ਹੁੰਦੇ ਤਾਂ ਸਾਰੇ ਪ੍ਰਵਾਸੀ ਨੇ ਜੀ, ਕੁਛ ਲੋਕਲ ਬੰਦੇ ਸਾਡੇ ਕੋਲ ਕੰਮ ਕਰਦੇ ਆ ਪਿੰਡਾਂ ਦੇ, ਕੁਛ ਲੇਡੀਜ਼ ਕੰਮ ਕਰਦੀਆਂ ਨੇ ਪਿੰਡਾਂ ਦੀਆਂ, ਅਤੇ ਬਾਕੀ ਬੱਚੇ ਸਭ ਦੇ ਸਾਰੇ ਬਾਲ ਬੱਚੇ ਵਾਲੇ ਆਦਮੀ ਨੇ ਜੀ। ਉਹਨਾਂ ਦੇ ਬੱਚੇ ਸਭ ਇੱਥੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ। ਅਤੇ ਚਲੋ ਥੋੜ੍ਹੀ ਲੇਬਰ ਦੀ ਸ਼ੋਰਟੇਜ ਹੋਣ ਕਰਕੇ ਸਾਨੂੰ ਇਹ ਫਾਰਮ 'ਤੇ ਦਿੱਕਤ ਰਹਿੰਦੀ ਹੈ, ਪਰ ਅਸੀਂ ਫਾਰਮਿੰਗ ਪਰ ਲੇਬਰ ਦਾ ਪੂਰਾ ਸਹਿਯੋਗ ਹੈ ਜੀ ਸਾਡੇ ਨਾਲ। ਲੇਬਰ ਹਰ ਗੱਲ 'ਤੇ ਸਾਡੇ ਨਾਲ ਕੰਪਰੋਮਾਈਜ਼ ਕਰਦੀ ਹੈ। ਕਈ ਵਾਰ ਸਾਨੂੰ ਐਕਸਟਰਾ ਕੰਮ ਵੀ ਕਰਾਉਣਾ ਪੈਂਦਾ, ਪਰ ਫਿਰ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ ਬੰਦੇ। ਸਾਨੂੰ ਸਾਡੀ ਲੇਬਰ 'ਤੇ ਬਹੁਤ ਮਾਣ ਹੈ ਜੀ। ਸਰਦੀ ਵਿੱਚ ਤਾਂ ਸਾਨੂੰ ਕੋਈ ਦਿੱਕਤ ਨਹੀਂ ਹੈ ਜੀ, ਗਰਮੀ 'ਚ ਸਾਨੂੰ ਕਈ ਵਾਰ ਦਿੱਕਤ ਆਉਂਦੀ ਹੈ, ਪਰ ਅਸੀਂ ਸਾਰੇ ਇੰਤਜ਼ਾਮ ਕੀਤੇ ਆ ਫਾਰਮ 'ਤੇ ਮੁਰਗੀ ਨੂੰ ਵਧੀਆ ਸੁੱਖ ਸਾਂਦੀ ਰੱਖਣ 'ਤੇ।
ਅਸੀਂ ਸ਼ੈੱਡਾਂ ਦੇ ਵਿੱਚ ਇੱਕ ਫੋਗਰ ਸਿਸਟਮ ਹੁੰਦਾ ਜੀ, ਅਸੀਂ ਉਹ ਲਗਾਇਆ। ਉਹ ਪਾਣੀ ਨਾਲ ਅਟੈਚ ਹੁੰਦਾ ਜੀ। ਉਹ 'ਚੋਂ ਪਾਣੀ ਦੇ ਜਾਂ ਗਰਮੀ 'ਚ 40 ਡਿਗਰੀ ਟੈਂਪਰੇਚਰ ਹੋ ਜਾਂਦਾ ਜੀ, ਉਹਦੇ ਅੰਦਰ ਅਸੀਂ ਸ਼ੈੱਡਾਂ ਦੇ ਵਿੱਚ ਅਸੀਂ ਮਿਸਟ ਫੋਗਰ ਰਾਹੀਂ ਮਿਸਟ ਪੈਦਾ ਕਰ ਦਿੰਦੇ ਹਾਂ, ਜੋ ਸਾਰੇ ਸ਼ੈੱਡ ਨੂੰ ਕੂਲ ਕਰ ਦਿੰਦਾ। ਜੇ 40 ਡਿਗਰੀ ਟੈਂਪਰੇਚਰ ਆ, ਉਹਨੂੰ 30 ਡਿਗਰੀ 'ਤੇ ਲਿਆਉਂਦਾ। ਉਹਦੇ ਨਾਲ ਮੁਰਗੀ ਸਾਡੀ ਗਰਮੀ 'ਚੋਂ ਬਚੀ ਰਹਿੰਦੀ ਹੈ ਜੀ। ਬਾਕੀ ਅਸੀਂ ਇੱਕ ਸਾਈਡ 'ਤੇ ਅਸੀਂ ਟਾਟ ਵਾਲੀ ਪੱਲੀ ਲਗਾਉਂਦੇ ਹਾਂ ਜੀ, ਜਿਹਦੇ ਨਾਲ ਜਿਹੜੀ ਬਾਹਰਲੀ ਲੋ ਤੋਂ ਅਸੀਂ ਮੁਰਗੀ ਨੂੰ ਬਚਾ ਸਕੀਏ। ਇਸ ਤੋਂ ਇਲਾਵਾ ਅਸੀਂ ਹਮੇਸ਼ਾ ਪਾਣੀ ਜਿਹੜੀ ਮੁਰਗੀ ਨੂੰ ਪਿਆਉਂਦੇ ਹਾਂ ਜਿਹੜਾ ਗਰਮੀਆਂ ਵਿੱਚ, ਉਹ ਠੰਡਾ ਰਹਿੰਦਾ ਜੀ। ਅਸੀਂ ਇੱਕ ਕੂਲਿੰਗ ਸਿਸਟਮ ਲਾਇਆ ਹੋਇਆ ਪਾਣੀ ਨੂੰ, ਜੋ ਫਸਟ ਤੋਂ ਮਤਲਬ ਏ ਤੋਂ ਲੈ ਕੇ ਐਂਡ ਤੱਕ ਜਿਹੜੀ ਪਾਈਪਲਾਈਨ ਹੁੰਦੀ ਹੈ, ਉਹ 'ਚ ਪਾਣੀ ਠੰਡਾ ਰੱਖਦਾ। ਮੁਰਗੀ ਜਦੋਂ ਵੀ ਉਹ ਪਾਣੀ ਪੀਵੇ, ਉਹਨੂੰ ਠੰਡਾ ਪਾਣੀ ਮਿਲੇ, ਜਿਹਦੇ ਕਰਕੇ ਨਾ ਇੱਕ ਤਾਂ ਉਹਦੀ ਹੈਲਥ ਬਰਕਰਾਰ ਰਹਿੰਦੀ ਹੈ, ਦੂਜਾ ਉਹਦੀ ਪ੍ਰੋਡਕਸ਼ਨ ਜਿਹੜੀ ਹੁੰਦੀ ਹੈ ਉਹਦੇ 'ਚ ਕੋਈ ਨੁਕਸਾਨ ਨਹੀਂ ਹੁੰਦਾ। ਬਾਕੀ ਸਰਦੀ ਵਿੱਚ ਜਿਹੜੀ ਅਸੀਂ ਮੈਨੇਜਮੈਂਟ ਕਰਦੇ ਹਾਂ, ਉਹ ਅਸੀਂ ਜਿਹੜੇ ਸਾਡੇ ਸ਼ੈੱਡ ਹੁੰਦੇ ਨੇ, ਓਪਨ ਸ਼ੈੱਡ ਹੁੰਦੇ ਨੇ, ਉਹਨਾਂ ਨੂੰ ਅਸੀਂ ਪੱਲੀ ਦੇ ਨਾਲ ਟਾਈਟ ਕਰਦੇ ਹਾਂ ਜੀ। ਅਸੀਂ ਪਲਾਸਟਿਕ ਦੀ ਪੱਲੀ ਲੈਂਦੇ ਹਾਂ ਜੀ। ਜਿਵੇਂ ਸਾਡਾ 10 ਫੁੱਟ ਉੱਚਾ ਸ਼ੈੱਡ ਹੈ ਜੀ, ਉਹ 10 ਫੁੱਟ ਸ਼ੈੱਡ 'ਤੇ ਸਾਈਡ 'ਤੇ ਪੱਲੀ ਲੱਗਦੀ ਹੈ ਜੀ। ਉਹ ਪੱਲੀ 'ਤੇ ਪੱਲੀ ਲਗਾ ਕੇ ਅਸੀਂ ਉਹਨੂੰ ਰੱਸਿਆਂ ਨਾਲ ਟਾਈਟ ਕਰ ਦਿੰਦੇ ਹਾਂ ਵੀ ਕਿ ਬਾਹਰ ਦੀ ਕੋਈ ਠੰਡਕ, ਬਾਹਰ ਦਾ ਕੋਈ ਕੋਰਾ ਕੋਈ ਅੰਦਰ ਨਾ ਆਵੇ, ਜੋ ਅੰਦਰ ਟੈਂਪਰੇਚਰ 27 ਤੋਂ ਲੈ ਕੇ 30 ਡਿਗਰੀ ਤੱਕ ਮੇਨਟੇਨ ਰਹੇ। ਜਿਹੜਾ ਮੁਰਗੀਆਂ ਨੂੰ ਸਹੀ ਟੈਂਪਰੇਚਰ ਹੈ, ਜਿਹੜਾ ਪਾਲਣ ਦਾ ਟੈਂਪਰੇਚਰ ਹੈ, ਉਹ 25 ਡਿਗਰੀ ਤੋਂ ਲੈ ਕੇ 30 ਡਿਗਰੀ ਦੇ ਵਿੱਚ ਹੈ ਜੀ। ਸਰਦੀ ਵਿੱਚ ਅਸੀਂ ਪੱਲੀਆਂ ਲਗਾ ਕੇ ਮੇਨਟੇਨ ਕਰ ਲੈਂਦੇ ਹਾਂ। ਗਰਮੀਆਂ ਵਿੱਚ ਅਸੀਂ ਫੋਗਰ ਸਿਸਟਮ 'ਤੇ ਟਾਟ ਵਾਲੀ ਪੱਲੀ ਲਗਾ ਕੇ ਉਹ ਅਸੀਂ ਮੇਨਟੇਨ ਕਰ ਲੈਂਦੇ ਹਾਂ ਜੀ। ਉਸ ਤੋਂ ਇਲਾਵਾ ਹੁਣ ਅਸੀਂ ਪੱਖੇ ਇੰਸਟਾਲ ਕੀਤੇ ਜੀ ਵੱਡੇ, ਘੱਟੋ ਘੱਟ 3-3 ਫੁੱਟ ਪੱਖੇ, 3-3 ਫੁੱਟ ਲੰਬੇ ਪੱਖੇ, 3-3 ਫੁੱਟ ਚੌੜੇ ਪੱਖੇ ਅਸੀਂ ਸ਼ੈੱਡਾਂ 'ਚ ਇੰਸਟਾਲ ਕੀਤੇ ਆ, ਵੀ ਜਦੋਂ ਕਈ ਵਾਰ ਗਰਮੀ ਵਿੱਚ ਹਵਾ ਦੀ ਕਮੀ ਆਉਂਦੀ ਹੈ ਤੇ ਉਹ ਪੱਖਿਆਂ ਦੇ ਨਾਲ ਅੰਦਰ ਏਅਰ ਸਰਕੂਲੇਸ਼ਨ ਬਣਿਆ ਰਹੇ ਅਤੇ ਇਹਦੇ ਨਾਲ ਮੁਰਗੀ ਦੀ ਪ੍ਰੋਡਕਸ਼ਨ, ਮੁਰਗੀ ਦੀ ਪਰਫੋਰਮੈਂਸ ਬਹੁਤ ਵਧੀਆ ਰਹਿੰਦੀ ਹੈ। ਨਾਲੇ ਮੁਰਗੀ ਸਭ ਤੋਂ ਅੱਛੀ ਗੱਲ ਆ, ਬਰਡ ਵੀ ਸਟ੍ਰੈਸ ਫਰੀ ਰਹਿੰਦਾ ਅਤੇ ਜਿਹੜੀ ਲੇਬਰ ਅੰਦਰ ਕੰਮ ਕਰਦੀ ਹੈ ਉਹਨੂੰ ਵੀ ਚੰਗੇ ਇਨਵਾਇਰਮੈਂਟ ਕਰਕੇ ਰਾਹਤ ਮਿਲਦੀ ਹੈ। ਬਾਕੀ ਮੈਂ ਮੁਰਗੀ ਦੇ ਬਾਰੇ ਦੱਸਣਾ ਚਾਹੂੰਗਾ ਵੀ ਮੁਰਗੀ ਕਿਵੇਂ ਸਟਾਰਟ ਹੁੰਦੀ ਹੈ ਜੀ, ਕਿਹੜੀ ਟਾਈਮ 'ਤੇ ਆਂਡਾ ਦੇਣਾ ਸ਼ੁਰੂ ਕਰਦੀ ਹੈ ਅਤੇ ਕਦੋਂ ਤੱਕ ਇਹ ਆਂਡਾ ਦਿੰਦੀ ਹੈ, ਅਤੇ ਫਿਰ ਉਸੀ ਜਦੋਂ ਇਹਦੀ ਪ੍ਰੋਡਕਸ਼ਨ ਘੱਟ ਜਾਂਦੀ ਹੈ, ਅਸੀਂ ਇਹਦਾ ਕੀ ਕਰਦੇ ਹਾਂ। ਜਦੋਂ ਪਹਿਲੇ ਦਿਨ ਜਦੋਂ ਅਸੀਂ ਨਵਾਂ ਚੂਚਾ ਮੰਗਵਾਉਂਦੇ ਹਾਂ, ਉਹ ਇੱਕ ਦਿਨ ਦਾ ਹੁੰਦਾ ਜੀ, ਉਹਨੂੰ ਅਸੀਂ 120 ਦਿਨ ਤੱਕ ਪਾਲਦੇ ਹਾਂ ਜੀ। ਜਦੋਂ ਇੱਕ ਦਿਨ ਦਾ ਹੁੰਦਾ, ਉਹਦਾ ਵਜ਼ਨ 35 ਗ੍ਰਾਮ ਹੁੰਦਾ ਜੀ। ਅਸੀਂ ਉਸ ਤੋਂ ਬਾਅਦ ਜਦੋਂ 120 ਦਿਨ ਦੀ ਮੁਰਗੀ ਹੁੰਦੀ, ਉਹਦਾ weight ਇੱਕ 1200-1250 ਗ੍ਰਾਮ ਹੁੰਦਾ ਜੀ, ਜਿਹੜਾ ਤਕਰੀਬਨ 4 ਮਹੀਨੇ ਅਸੀਂ ਉਹਨੂੰ ਪਾਲ ਕੇ ਪੰਜਵੇਂ ਮਹੀਨੇ ਉਹਦਾ ਅੰਡਾ 120 ਦਿਨ ਤੋਂ ਸਟਾਰਟ ਹੋ ਜਾਂਦਾ ਜੀ। 120 ਦਿਨ ਤੋਂ ਲੈ ਕੇ ਫਿਰ ਉਹ 72 ਹਫ਼ਤੇ ਤੱਕ ਘੱਟੋ ਘੱਟ 18 ਮਹੀਨੇ ਉਹ ਆਂਡਾ ਦਿੰਦੀ ਹੈ ਮੁਰਗੀ ਜੀ। ਜਦੋਂ ਲੱਗਦਾ ਜੀ 18 ਮਹੀਨੇ ਬਾਅਦ ਇਹ ਮੁਰਗੀ ਆਂਡਾ ਘਟਾ ਗਈ, ਜਿਵੇਂ ਅਸੀਂ ਇਹਨੂੰ ਅੱਛੀ ਪ੍ਰੋਡਕਸ਼ਨ ਮੰਨਦੇ ਹਾਂ ਜੀ 80% ਤੱਕ, ਜਦੋਂ ਸਾਨੂੰ ਲੱਗਦਾ ਜੀ 80% ਤੋਂ ਮੁਰਗੀ ਆਂਡਾ ਘਟਾ ਗਈ, ਫਿਰ ਅਸੀਂ ਉਹਨੂੰ ਸਾਡੇ ਕੋਲ ਦੋ ਤਰੀਕੇ ਹੁੰਦੇ, ਜਾਂ ਤਾਂ ਅਸੀਂ ਉਹਨੂੰ ਵੇਚ ਦਿੰਦੇ ਹਾਂ ਜੇ ਨਹੀਂ ਵੇਚਦੇ ਤਾਂ ਅਸੀਂ ਉਹਨੂੰ ਮੋਲਟ ਕਰ ਦਿੰਦੇ ਹਾਂ। ਉਹਨੂੰ ਮੋਲਟਿੰਗ ਕਹਿੰਦੇ ਆ, ਇੱਕ ਸਾਇੰਟੀਫਿਕ ਲੈਂਗੁਏਜ ਮੋਲਟਿੰਗ ਕਹਿੰਦੇ ਆ, ਜਿਹਦੇ ਵਿੱਚ ਅਸੀਂ ਮੁਰਗੀ ਨੂੰ 2-3 ਦਿਨ ਭੁੱਖਾ ਰੱਖ ਕੇ ਉਹਨੂੰ ਉਹਦਾ ਬਾਡੀ weight ਜੇ 1600 ਗ੍ਰਾਮ ਹੈ ਤਾਂ ਉਹਨੂੰ 1200 ਗ੍ਰਾਮ 'ਤੇ ਲੈ ਆਉਂਦੇ ਹਾਂ। ਫਿਰ ਉਹਨੂੰ ਫੀਡਿੰਗ ਸਟਾਰਟ ਕਰਦੇ ਹਾਂ। ਉਹਦੇ ਨਾਲ ਜਿਹੜੀ ਅੰਦਰ ਉਹਦੀ ਓਵਰੀ ਹੁੰਦੀ ਹੈ, ਉਹ ਸਾਰੇ ਰੀਜਨਰੇਟ ਹੋ ਜਾਂਦੀ ਹੈ, ਜਿਹਦੇ ਕਰਕੇ ਫਿਰ ਉਹ ਦੁਬਾਰਾ ਜੇ ਮੁਰਗੀ 75% 'ਤੇ ਜਾਂ 80% 'ਤੇ, ਦੁਬਾਰਾ 90% 'ਤੇ ਦੁਬਾਰਾ ਆ ਜਾਂਦੀ ਹੈ। ਫਿਰ ਉਹ 6 ਮਹੀਨੇ ਮੁਰਗੀ ਪਾਲ ਕੇ ਅਸੀਂ ਉਹ ਸੇਲ ਕਰ ਦਿੰਦੇ ਹਾਂ। ਜੇ ਕਈ ਵਾਰ ਸਾਨੂੰ ਲੱਗਦਾ ਵੀ ਮੋਲਟਿੰਗ ਨਹੀਂ ਕਰਨੀ ਤਾਂ ਅਸੀਂ ਉਹ ਮੁਰਗੀ ਸੇਲ ਕਰਦੇ ਹਾਂ। ਮੁਰਗੀ ਅਸੀਂ ਸੇਲ ਕਰਦੇ ਹਾਂ ਜੀ, ਇੱਕ ਤਾਂ ਜੰਮੂ ਕਸ਼ਮੀਰ ਜਾਂਦੀ ਹੈ ਜੀ ਮੁਰਗੀ, ਦੂਜਾ ਸਾਡੀ ਮੁਰਗੀ ਜਾਂਦੀ ਹੈ MP ਤੇ ਰਾਜਸਥਾਨ ਦੇ ਵਿੱਚ। ਬਾਕੀ ਮੇਰਾ ਇੱਕ ਸੰਦੇਸ਼ ਹੈ ਨੌਜਵਾਨਾਂ ਦੇ ਨਾਮ, ਪੰਜਾਬ ਦੇ ਨੌਜਵਾਨਾਂ ਨੂੰ ਮੈਂ ਗੁਜ਼ਾਰਿਸ਼ ਕਰੂੰਗਾ ਵੀ ਬਾਹਰ ਤੁਸੀਂ ਪੰਜਾਬ ਦਾ ਪੈਸਾ ਬਾਹਰ ਨਾ ਲਾਓ, ਆਪਣਾ ਧੰਦਾ, ਆਪਣਾ ਕੰਮ ਇੱਥੇ ਆਪ ਕਰੋ। ਤੁਸੀਂ ਪੋਲਟਰੀ ਇੱਕ ਅੱਛਾ ਲਾਹੇਵੰਦ ਧੰਦਾ ਹੈ। ਤੁਸੀਂ ਜੇ ਫਾਰਮਿੰਗ ਨਹੀਂ ਵੀ ਕਰਨੀ, ਫਾਰਮ ਨਾਲ ਰਿਲੇਟਡ ਕੰਮ ਤੁਸੀਂ ਕਰ ਸਕਦੇ ਹੋ। ਫਾਰਮਿੰਗ ਜਿਵੇਂ ਫੀਡ ਦੇ ਟ੍ਰੇਡਿੰਗ ਕਰੋ, ਆਂਡੇ ਦੀ ਟ੍ਰੇਡਿੰਗ ਕਰ ਸਕਦੇ ਹੋ। ਆਂਡੇ ਲਈ ਤੁਸੀਂ ਆਪ ਕੋਈ ਇੱਕ ਸ਼ਾਪ ਖੋਲ੍ਹ ਕੇ ਆਂਡਾ ਮਾਰਕੀਟ ਕਰ ਸਕਦੇ ਹੋ। ਅਸੀਂ ਉਹਦੇ 'ਚ ਅਸੀਂ ਤੁਹਾਡਾ ਪੂਰਾ ਸਹਿਯੋਗ ਦੇਵਾਂਗੇ। ਬਾਕੀ ਜਿਹਦੇ ਕੋਲ ਇਨਵੈਸਟਮੈਂਟ ਹੈ, ਜੇ ਬਾਹਰ ਕਿਸੇ ਨੇ 25-30 ਲੱਖ ਰੁਪਈਆ ਲਗਾ ਕੇ ਬਾਹਰ ਜਾਣਾ ਤਾਂ ਚੰਗਾ ਵੀ ਬੈਟਰ ਤੁਸੀਂ ਇੱਥੇ ਕੰਮ ਕਰੋ। ਇੰਨੇ ਪੈਸੇ ਨਾਲ ਰਹਿ ਕੇ ਨਾਲੇ ਤੁਸੀਂ ਪਰਿਵਾਰ 'ਚ ਰਹੋਗੇ, ਨਾਲੇ ਤੁਸੀਂ ਆਪਣਾ ਇੱਥੇ ਖੁਦ ਦਾ ਧੰਦਾ ਕਰੋਗੇ, ਤੁਹਾਨੂੰ ਕਿਸੇ ਦੀ ਨੌਕਰੀ ਕਰਨ ਦੀ ਲੋੜ ਨਹੀਂ, ਨਾਲੇ ਉਹਦੇ 'ਚ ਇਸ ਧੰਦੇ 'ਚ ਅੱਛਾ ਪ੍ਰੋਫਿਟ ਹੈ। ਅਤੇ ਮੈਂ ਰਿਕੁਐਸਟ ਕਰੂੰਗਾ ਵੀ ਤੁਸੀਂ ਇਸ ਚੀਜ਼ ਬਾਰੇ ਜ਼ਰੂਰ ਸੋਚੋ।
ਪੰਜਾਬ ਵਿੱਚ ਸਾਡੇ ਜ਼ਿਆਦਾ ਮੈਕਸਿਮਮ ਪੰਜਾਬ, ਟੋਟਲ ਪੰਜਾਬ ਸਾਰਾ ਹੀ ਹੈਗਾ, ਹਰਿਆਣਾ ਵੀ ਹੈ, ਹਿਮਾਚਲ, J&K, Rajasthan. ਬਾਕੀ ਹੈਚਿੰਗ ਐਗ ਹੈਗਾ ਉਹ ਸਾਡਾ ਕੰਟਰੀ ਵਿੱਚ ਗੁਹਾਟੀ, ਕੈਲਕਟਾ, ਇਹ ਬਾਕੀ ਬਿਹਾਰ ਵਗੈਰਾ ਜਾਂਦਾ। ਜਿਹੜਾ ਜਾ ਕੇ ਉੱਥੇ ਹੈਚ ਹੁੰਦਾ ਆ, ਉਹ ਜਗ੍ਹਾ ਉੱਤੇ ਜਾ ਕੇ ਉਹ ਹੈਚੀ ਵਿੱਚ ਜਾ ਕੇ ਅੰਡਾ ਲੱਗਦਾ, ਉਹ 'ਚ ਚਿਕਸ ਉੱਤੇ ਹੀ ਨਿਕਲਦਾ। ਅਸੀਂ ਬਾਕੀ ਜਿਹੜਾ ਚਿਕਸ ਜਿਹੜਾ ਅਸੀਂ ਕੁਛ ਆਪਣੇ ਬਰੈਲਰ 'ਤੇ ਵੀ ਪਾਉਂਦੇ ਹੈਗੇ ਆ। ਉਹ ਬਰੈਲਰ ਵਿੱਚ ਅਸੀਂ ਇੱਕ ਦਿਨ ਦਾ ਚਿਕਸ ਲੈ ਕੇ ਉਹਨੂੰ ਫਿਰ ਆਪਣਾ ਹੀ ਚਿਕਸ ਲੈ ਕੇ ਆਪਣੀ ਫੀਡ ਪਾ ਕੇ ਉਹਦੇ ਵਿੱਚ ਉਹਨੂੰ ਤਿਆਰ ਕਰਕੇ ਉਹ 24 ਦਿਨ ਦੇ ਵਿੱਚ ਅਸੀਂ ਜਾਂ 25 ਦਿਨ ਦੇ ਵਿੱਚ ਉਹ ਕਿੱਲੋ ਤੰਦੂਰੀ ਬਣਦਾ ਆ। ਤੰਦੂਰੀ ਤੋਂ ਬਾਅਦ ਜਿਹੜਾ ਕੁਛ ਵੱਡਾ ਮੁਰਗਾ ਉਹ ਆਮ ਸੇਲ ਹੁੰਦਾ ਹੈਗਾ ਆ। 30 ਤੋਂ 32 ਦਿਨ ਦੇ ਵਿੱਚ ਇਹ ਸਾਈਕਲ ਹੈਗਾ ਆ, ਉਹ ਇਹ ਚੱਲ ਜਾਂਦਾ ਆ। ਉਸ ਤੋਂ ਬਾਅਦ 40 ਦਿਨ ਦੇ ਵਿੱਚ ਫਿਰ ਅਸੀਂ ਹੋਰ ਸਾਈਕਲ ਚਲਾਉਂਦੇ ਆ। ਇੱਦਾਂ ਕਰਾ ਕੇ ਅਸੀਂ ਕੋਈ 7 ਸਾਈਕਲ ਜਿਹੜੇ ਆ ਉਹ ਸਾਲ ਦੇ ਕੱਢ ਲੈਂਦੇ ਆ। ਇਸ ਤਰੀਕੇ ਨਾਲ ਸਾਡੇ ਕੋਲ ਜਿਹੜਾ ਫਾਰਮ ਹੈਗੇ ਆ, ਜਿਹੜਾ ਬਰੀਡਿੰਗ ਫਾਰਮ ਹੈਗਾ ਆ, ਉਹਦੇ ਵਿੱਚ ਸਾਡੇ ਕੋਲ 14 ਸ਼ੈੱਡ ਹੈਗੇ ਆ ਅਤੇ ਉਹਦੇ ਵਿੱਚ ਪ੍ਰੋਪਰ ਜਿਹੜੇ ਆ ਸੁਪਰਵਾਈਜ਼ਰ ਆ, ਮੈਨੇਜਰ ਆ, ਉਹਦੇ ਅੰਡਰ ਫਿਰ ਛੋਟੇ ਸੁਪਰਵਾਈਜ਼ਰ ਆ, ਫਿਰ ਉਸ ਤੋਂ ਥੱਲੇ ਟੈਕਨੀਕਲ ਬੰਦੇ ਜਿਹੜੇ ਆ ਉਹ ਉਹਦੇ ਨਾਲ ਫਿਰ ਲੇਬਰ ਦੇ ਬੰਦੇ ਹੈਗੇ ਆ। ਹਰ ਯੂਨਿਟ ਬਣੇ ਪਏ ਆ। ਇਹ ਹਰ ਇੱਕ ਯੂਨਿਟ ਵਿੱਚ 4 ਸ਼ੈੱਡ ਇੱਦਾਂ ਹੈਗੇ ਆ, 4 ਯੂਨਿਟ ਸਾਡੇ ਕੋਲ ਇਹ ਹੈਗੇ ਆ, A B C D E।
ਇਸੇ ਤਰ੍ਹਾਂ ਬ੍ਰਾਇਲਰ ਵਿੱਚ ਹੈਗਾ, ਬ੍ਰਾਇਲਰ ਵਿੱਚ ਤਿੰਨ ਯੂਨਿਟ ਹੈਗੇ ਆ, A, B, C, D। ਉਹਦੇ ਵਿੱਚ ਵੀ ਸੁਪਰਵਾਈਜ਼ਰ ਵੱਖਰਾ, ਉਹਦੇ ਨੀਚੇ ਥੱਲੇ ਸੁਪਰਵਾਈਜ਼ਰ, ਉਸ ਤੋਂ ਬਾਅਦ ਲੇਬਰ, ਲੇਬਰ ਤੋਂ ਫਿਰ ਉਹ ਜੋ ਉਹ ਹੈਗਾ ਉਹ ਜਿਹੜਾ ਕਰਨਾ ਹੈ ਬ੍ਰਾਇਲਰ। ਇਹ ਆ ਕਿ ਜਿਹੜੀ ਪੋਲਟਰੀ ਦੇ ਵਿੱਚ ਜਾਂ ਕੋਈ ਇਹੋ ਜਿਹਾ ਆਪਣਾ ਧੰਦਾ ਕਰਦੇ, ਤੁਹਾਡੀ ਇੱਕ ਰਿਲੇਸ਼ਨ ਬਣ ਜਾਂਦਾ ਜ਼ਮੀਨ ਦੇ ਨਾਲ, ਖੇਤੀ ਨਾਲ। ਜੋ ਤੁਹਾਡਾ ਖੇਤੀ ਵਿੱਚ ਆ, ਸੇਮ ਹੀ ਉਹ ਪੋਲਟਰੀ ਵਿੱਚ ਆ। ਜੋ ਤੁਸੀਂ ਉਗਾਉਣਾ ਆ, ਉਹ ਤੁਸੀਂ ਆਪਣੇ ਪਾ ਸਕਦੇ, ਵੇਚਣ ਦੀ ਵੀ ਲੋੜ ਨਹੀਂ ਹੈਗੀ। ਤੁਸੀਂ ਆਹ ਕਣਕ ਲੈ ਲਓ, ਕਿ ਆ ਮੱਕਾ ਲੈ ਲਓ, ਇਹ ਤੁਸੀਂ ਵਿੱਚ ਪਾ ਸਕਦੇ ਆ। ਹੋਰ ਵੀ ਕਈ ਆਈਟਮਾਂ ਜਿਹੜੀਆਂ ਵਿੱਚ ਪਾ ਸਕਦੇ ਤੁਸੀਂ। ਮੇਨ ਮੇਨ ਚੀਜ਼ਾਂ ਤੁਹਾਡੇ ਕੋਲ ਆਪਣੇ ਘਰ ਵਿੱਚ ਹੈਗੀਆਂ ਆ, ਬਾਹਰ ਦੇਖਣ ਦੀ ਲੋੜ ਨਹੀਂ ਹੈਗੀ। ਵਧੀਆ ਤਰੀਕੇ ਨਾਲ ਤੁਸੀਂ ਰੱਖ ਸਕਦੇ ਆ, ਵਧੀਆ ਉਹ ਤਰੀਕੇ ਨਾਲ ਤੁਸੀਂ ਇਹਨੂੰ ਪਾਲ ਸਕਦੇ ਆ।